pehalgam ਹਮਲੇ ਤੋਂ ਬਾਅਦ ਭਾਰਤੀ ਫੌਜ ਐਕਸ਼ਨ ਦੇ ਵਿੱਚ ਹੈ। ਭਾਰਤੀ ਫੌਜ ਦੇ ਵੱਲੋਂ ਜਿੱਥੇ ਪੂਰੇ ਜੰਮੂ ਕਸ਼ਮੀਰ ਦੇ ਵਿੱਚ ਸਰਚ ਅਭਿਆਨ ਚਲਾਏ ਜਾ ਰਹੇ ਨੇ, ਤਾਂ ਉੱਥੇ ਹੀ ਰਾਜੌਰੀ ਦੇ ਵਿੱਚ ਭਾਰਤੀ ਫੌਜ ਅਤੇ ਅੱਤਵਾਦੀਆਂ ਦੇ ਵਿਚਕਾਰ ਮੁੱਠਭੇੜ ਹੋਈ ਹੈ। ਸੁਰੱਖਿਆ ਬਲਾਂ ਦੇ ਵੱਲੋਂ ਅੱਤਵਾਦੀਆਂ ਨੂੰ ਘੇਰਾ ਜਿਹੜਾ ਉਹ ਪਾਇਆ ਹੋਇਆ। ਇਸ ਤੋਂ ਪਹਿਲਾਂ ਊਧਮਪੁਰ ਦੇ ਵਿੱਚ ਵੱਡਾ ਐਨਕਾਊਂਟਰ ਕੀਤਾ ਗਿਆ ਸੀ ਭਾਰਤੀ ਫੌਜ ਸੁਰੱਖਿਆ ਬਲਾਂ ਦੇ ਵੱਲੋਂ, ਜਿੱਥੇ ਭਾਰਤੀ ਫੌਜ ਦਾ ਇੱਕ ਜਵਾਨ ਜਿਹੜਾ ਉਹ ਸ਼ਹੀਦ ਹੋਇਆ ਸੀ। ਬਾਰਾਮੂਲਾ ਅਤੇ ਕਿਸ਼ਤਵਾੜ ਦੇ ਵਿੱਚ ਵੀ ਐਨਕਾਊਂਟਰ ਜਿਹੜਾ ਉਹ ਕੀਤਾ ਗਿਆ ਸੀ। ਤਾਂ pehalgam ਹਮਲੇ ਤੋਂ ਬਾਅਦ ਲਗਾਤਾਰ ਸੁਰੱਖਿਆ ਬਲ ਐਕਸ਼ਨ ਮੋਡ ਦੇ ਵਿੱਚ ਨੇ। ਸੁਰੱਖਿਆ ਬਲਾਂ ਦੇ ਵੱਲੋਂ ਲਗਾਤਾਰ ਸਰਚ ਅਭਿਆਨ ਨੇ ਜਿਹੜੇ ਉਹ ਚਲਾਏ ਜਾ ਰਹੇ ਨੇ। ਤਾਂ ਪਿਛਲੇ 24 ਘੰਟਿਆਂ ਤੋਂ ਹੁਣ ਤੱਕ 4 ਐਨਕਾਊਂਟਰ ਨੇ ਜਿਹੜੇ ਉਹ ਕੀਤੇ ਗਏ ਨੇ। ਤਾਂ ਹੁਣ ਰਾਜੌਰੀ ਦੇ ਵਿੱਚ ਮੁੱਠਭੇੜ ਹੋਈ ਹੈ, ਜਿੱਥੇ ਜਿੱਥੇ ਸੂਚਨਾ ਸੁਰੱਖਿਆ ਬਲਾਂ ਨੂੰ ਮਿਲਦੀ ਆ ਅੱਤਵਾਦੀਆਂ ਦੇ ਲੁਕਣ ਹੋਣ ਦੀ, ਤਾਂ ਉੱਥੇ ਉੱਥੇ ਸਰਚ ਅਭਿਆਨ ਨੇ ਜਿਹੜੇ ਉਹ ਲਗਾਤਾਰ ਸੁਰੱਖਿਆ ਬਲਾਂ ਦੇ ਵੱਲੋਂ ਚਲਾਏ ਜਾ ਰਹੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਰਜੌਰੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਅੱਤਵਾਦੀਆਂ ਅਤੇ ਸੁਰੱਖਿਆ ਬਲਾਂ ਦੇ ਵਿਚਕਾਰ ਮੁੱਠਭੇੜ ਹੋਈ ਆ। ਤਾਂ ਉੱਥੇ ਹੀ ਇੱਕ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਜਿਹੜਾ pehalgam ਹਮਲੇ ਦੇ ਵਿੱਚ ਮੁਲਜ਼ਮ ਸ਼ਾਮਲ ਸੀ ਆਸਿਫ ਸ਼ੇਖ, ਤਾਂ ਉਸ ਦਾ ਘਰ ਢਹਿ ਢੇਰੀ ਹੋਇਆ। ਕਿਹਾ ਜਾ ਰਿਹਾ ਕਿ ਜਦੋਂ ਸੁਰੱਖਿਆ ਬਲਾਂ ਦੇ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਸੀ, ਉਸਦੇ ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਤਾਂ ਉਸਦੇ ਵਿੱਚ ਵਿਸਫੋਟਕ ਸਮੱਗਰੀ ਪਈ ਸੀ। ਤਾਂ ਜਿਵੇਂ ਹੀ ਸੁਰੱਖਿਆ ਬਲ ਪਿੱਛੇ ਹਟੇ ਤਾਂ ਅਚਾਨਕ ਉਹ ਫਟ ਜਾਂਦੀ ਆ। ਪਰ ਇੱਕ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਸੁਰੱਖਿਆ ਬਲਾਂ ਦੇ ਵੱਲੋਂ ਬੰਬ ਦੇ ਨਾਲ ਉਸਦੇ ਘਰ ਨੂੰ ਉਡਾਇਆ ਗਿਆ। ਹਾਲਾਂਕਿ ਦੋਵੇਂ ਬਿਆਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਅਧਿਕਾਰਿਤ ਬਿਆਨ ਆ ਜਿਹੜਾ ਉਹ ਸਾਹਮਣੇ ਨਹੀਂ ਆਇਆ, ਪਰ ਇੱਕ ਅੱਤਵਾਦੀ ਦਾ ਘਰ ਆ ਜਿਹੜਾ ਉਹ ਢਹਿ ਢੇਰੀ ਹੋਇਆ, ਜਿੱਥੇ ਘਰ ਦੇ ਵਿੱਚ ਵੱਡਾ ਬਲਾਸਟ ਹੋਇਆ, ਜਿਸ ਕਰਕੇ ਘਰ ਆ ਜਿਹੜਾ ਉਹ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕਿਆ। ਤਾਂ ਦੋ ਅੱਤਵਾਦੀਆਂ ਦੇ ਘਰ ਨੇ ਜਿਹੜੇ ਉਹ ਢਹਿ ਢੇਰੀ ਹੋਏ ਨੇ। ਇੱਕ ਪਾਸੇ ਖਬਰ ਇਹ ਆ ਰਹੀ ਹੈ ਕਿ ਜਦੋਂ ਸੁਰੱਖਿਆ ਬਲਾਂ ਦੇ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਸੀ, ਤਾਂ ਜਿਵੇਂ ਹੀ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਸੀ ਤਾਂ ਸੁਰੱਖਿਆ ਬਲਾਂ ਨੂੰ ਵਿਸਫੋਟਕ ਸਮੱਗਰੀ ਦਿਖਦੀ ਹੈ, ਜਿਸ ਤੋਂ ਬਾਅਦ ਸੁਰੱਖਿਆ ਬਲ ਪਿੱਛੇ ਹਟੇ ਤੇ ਉਹ ਸਮੱਗਰੀ ਹੈ ਜਿਹੜੀ ਫਟ ਜਾਂਦੀ ਹੈ, ਜਿਸ ਕਰਕੇ ਘਰ ਨੇ ਜਿਹੜੇ ਉਹ ਢਹਿ ਢੇਰੀ ਹੋਏ ਨੇ। ਪਰ ਇੱਕ ਪਾਸੇ ਖਬਰ ਇਹ ਵੀ ਮਿਲ ਰਹੀ ਆ ਕਿ ਸੁਰੱਖਿਆ ਬਲਾਂ ਦੇ ਵੱਲੋਂ ਬੰਬ ਦੇ ਨਾਲ ਉਹਨਾਂ ਦੇ ਘਰਾਂ ਨੂੰ ਉਡਾਇਆ ਗਿਆ। ਤਾਂ ਆਸਿਫ ਸ਼ੇਖ ਜਿਹੜਾ ਕਿ pehalgam ਹਮਲੇ ਦੇ ਵਿੱਚ ਸ਼ਾਮਲ ਦੱਸਿਆ ਜਾ ਰਿਹਾ, ਜਿਸ ਦਾ ਘਰ ਢਹਿ ਢੇਰੀ ਹੋਇਆ ਬਲਾਸਟ ਦੇ ਨਾਲ। ਤਾਂ ਵੱਡੀ ਖਬਰ ਇਹ ਵੀ ਸਾਹਮਣੇ ਆ ਰਹੀ ਆ, ਤਾਂ ਪਿਛਲੇ 24 ਘੰਟਿਆਂ ਦੇ ਵਿੱਚ ਚੌਥਾ ਐਨਕਾਊਂਟਰ ਸੁਰੱਖਿਆ ਬਲਾਂ ਦੇ ਵੱਲੋਂ ਕੀਤਾ ਗਿਆ, ਜਿੱਥੇ ਰਾਜੌਰੀ ਦੇ ਵਿੱਚ ਮੁੱਠਭੇੜ ਹੋਈ ਆ। ਤਾਂ ਮੁੱਠਭੇੜ ਦੇ ਦੌਰਾਨ ਸੁਰੱਖਿਆ ਬਲਾਂ ਦੇ ਵੱਲੋਂ ਅੱਤਵਾਦੀਆਂ ਨੂੰ ਘੇਰਾ ਪਾਇਆ ਹੋਇਆ।